ਸਰ ਜੀ ਕਲੇਰ ਨੇ ਨਾਮ ਲਿਆ ਡੇਰਾ ਸਿਰਸਾ ਮੁਖੀ ਦਾ ਤੇ ਨਾਹਣੀਪ੍ਰੀਤ ਦਾ ਕਿਵੇਂ ਦੇਖੋ ਸਾਰੇ ਮੰਗਦੇ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਇੰਨਾ ਸੱਚ ਸਾਹਮਣੇ ਆਉਣ ਦੇ ਬਾਵਜੂਦ ਸਰਕਾਰਾਂ ਵੱਲੋਂ ਸੌਦੇ ਸਾਧ ਤੇ ਉਸ ਦੇ ਨਾਲ ਰਹਿਣ ਵਾਲੀ ਜਿਹੜੀ ਲੜਕੀ ਹੈ ਨਾਹਣੀਪ੍ਰੀਤ ਉਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ ਪ੍ਰਦੀਪ ਕਲੇਰ ਜਿਹੜਾ ਵਿਦਵੀ ਕੰਡ ਦਾ ਇੱਕ ਦੋਸ਼ੀ ਹੈ ਉਹਨੇ ਸ਼ਰੀਆਮ ਜਿਹੜਾ ਹੈ ਆਪਣੇ ਬਿਆਨਾਂ ਦੇ ਵਿੱਚ ਇਹ ਗੱਲ ਸਵੀਕਾਰੀ ਹੈ ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ અપਮਾਨ ਕਰਨੀਆਂ ਜੜੀਆਂ ਕੋਸ਼ਿਸ਼ਾਂ ਸੀ ਉਹਨਾਂ ਦੇ ਵਿੱਚ ਸੌਦਾ ਸਾਦ ਤੇ ਉਹਦੇ ਨਾਲ ਰਹਿਣ ਵਾਲੀ ਲੜਕੀ ਹਨੀਪ੍ਰੀਤ ਜਿਹੜੀ ਹੈ ਇਹਨਾਂ ਨੇ ਹੀ ਜਿਹੜਾ ਹੈ ਉਹ ਆਪਣੇ ਚੇਲੇ ਚਪਟਿਆਂ ਨੂੰ ਜਿਹੜਾ ਕਿਹਾ ਸੀ ਤੇ ਇਹਦੇ باوجود ਸਰਕਾਰ ਇਹਨਾਂ ਦੇ ਕੋਈ ਕਾਰਵਾਈ ਨਹੀਂ ਕਰ ਰਹੀ ਹੈ ਬੜਾ ਮੰਦ ਭਾਗਾ ਹੈ ਸਰਕਾਰ ਨੂੰ ਚਾਹੀਦਾ ਹੈ ਕਿ ਇਹਨਾਂ ਦੋਨਾਂ ਦੇ ਉੱਤੇ ਸੌਦੇ ਸਾਧ ਦੇ ਉੱਤੇ ਤੇ ਇਹਦੇ ਨਾਲ ਜਿਹੜੀ ਲੜਕੀ ਹੈ ਹਨੀਪ੍ਰੀਤ ਉਹਦੇ ਉੱਤੇ ਸਖਤ ਤੋਂ ਸਖਤ ਜਿਹੜੀ ਹੈ ਉਹ ਕਾਰਵਾਈ ਕਰਕੇ ਪਰਚੇ ਦਰਜ ਕਰਕੇ ਉਹਨਾਂ ਨੂੰ ਪੰਜਾਬ ਦੀਆਂ ਜੇਲਾਂ ਦੇ ਵਿੱਚ ਬੰਦ ਕਰਨਾ ਚਾਹੀਦਾ ਹੈ ਕਿਉਂਕਿ ਹੁਣ ਸਪਸ਼ਟ ਹੋ ਚੁੱਕਿਆ ਹੈ ਪ੍ਰਦੀਪ ਕਲੇਅਰ ਦੇ ਬਿਆਨਾਂ ਦੇ ਆਧਾਰ ਦੇ ਉੱਤੇ ਕਿ ਮੁੱਖ ਸਾਜ਼ਿਸ਼ ਕਰਤਾ ਜਿਹੜੇ ਹੈ ਇਹ ਦੋਨੇ ਜੜੇ ਸੀ ਤੇ ਸਰਕਾਰ ਵੱਲੋਂ ਅਜੇ ਤੱਕ ਕਾਰਵਾਈ ਨਾ ਕਰਨਾ ਜਿਹੜਾ ਇਹ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਬਹੁਤ ਸਾਰੇ ਸਵਾਲ ਪੈਦਾ ਕਰਦਾ ਹੈ ਔਰ ਸਿੱਖਾਂ ਦੇ ਅੰਦਰ ਵੀ ਭਰੋਸਗੀ ਵੀ ਜਿਹੜਾ ਉਹ ਸਰਕਾਰ ਦੇ ਪ੍ਰਤੀ ਪੈਦਾ ਕਰਦਾ ਹੈ ਸਰਕਾਰ ਨੂੰ ਤੁਰੰਤ ਜਿਹੜਾ ਇਹਨਾਂ ਸੌਦੇ ਸਾਥ ਤੇ ਉਹ ਲੜਕੀ ਹਨੀਪ੍ਰੀਤ ਦੇ ਖਿਲਾਫ ਜਿਹੜੀ ਆ ਕਾਰਵਾਈ ਕਰਨੀ ਚਾਹੀਦੀ ਸੁਣਾ ਨਹੀਂ کافی ਟਾਈਮ ਹੋ ਗਿਆ ਲਗਾਤਾਰ ਤੇ ਰਾਜਨੀਤੀ ਹੋ ਰਹੀ ਹੈ ਹੁਣ ਤੱਕ ਇਸ ਮਸਲੇ ਦੇ ਉੱਤੇ ਰਾਜਨੀਤੀ ਹੀ ਹੁੰਦੀ ਆਈ ਹੈ ਚਾਹੇ ਕੋਈ ਵੀ ਤਰ੍ਹਾਂ ਹੋਵੇ ਪਰ ਹੁਣ ਜਦੋਂ ਪ੍ਰਦੀਪ ਕਲੇਰ ਨੇ ਸਪਸ਼ਟ ਸ਼ਬਦਾਂ ਦੇ ਵਿੱਚ ਇਹ ਗੱਲ ਸਬਕਾਰੀ ਹੈ ਕਿ ਇਹ ਆਦੇਸ਼ ਜਿਹੜੇ ਇਹਨਾਂ ਨੂੰ ਥੋਡੇਰੇ ਤੋਂ ਜਿਹੜੇ ਆ ਮਿਲੇ ਸੀ ਤਾਂ ਹੁਣ ਸਰਕਾਰ ਨੂੰ ਕਾਰਵਾਈ ਜਿਹੜੀ ਹੈ ਕਰਨੀ ਚਾਹੀਦੀ ਹੈ ਜੇ ਅਜੇ ਵੀ ਸਰਕਾਰ ਕਾਰਵਾਈ ਨਹੀਂ ਕਰਦੀ ਤੇ ਇਹਦਾ ਮਤਲਬ ਹੈ ਕਿ ਸਰਕਾਰ ਤੇ ਸਬਦੇ ਸਾਦੀ ਆਪਸ ਦੇ ਵਿੱਚ ਸਾਠ ਘਾਟ ਹੈ